ਹਲਕਾ ਕੇਂਦਰੀ ਤੋਂ ਵਿਧਾਇਕ ਡਾਕਟਰ ਅਜੇ ਗੁਪਤਾ ਨੇ ਪਿੰਡ ਮੂਲੇਚੱਕ ਵਿਖੇ ਅਠੱਤੀ ਲੱਖ ਦੇ ਵਿਕਾਸ ਕਾਰਜਾਂ ਦਾ ਉਦਘਾਟਨ ਕੀਤਾ। ਇਸ ਮੌਕੇ ਉਹਨਾਂ ਆਖਿਆ ਕਿ ਪਿਛਲੀਆਂ ਸਰਕਾਰਾਂ ਨੇ ਇਸ ਪਿੰਡ ਵੱਲ ਕੋਈ ਵੀ ਧਿਆਨ ਨਹੀਂ ਦਿੱਤਾ, ਪਰ ਜਦੋਂ ਦੀ ਆਮ ਆਦਮੀ ਪਾਰਟੀ ਦੀ ਸਰਕਾਰ ਬਣੀ ਹੈ, ਉਦੋਂ ਦੇ ਹੀ ਵਿਕਾਸ ਕੰਮ ਹੋ ਰਹੇ ਹਨ ਅਤੇ ਇਸ ਦੇ ਚੱਲਦਿਆਂ ਹੀ ਹੁਣ ਅਠੱਤੀ ਲੱਖ ਦੇ ਵਿਕਾਸ ਕੰਮ ਦਾ ਉਦਘਾਟਨ ਕੀਤਾ ਗਿਆ ਹੈ ਅਤੇ ਜਲਦ ਕੰਮ ਸ਼ੁਰੂ ਹੋ ਜਾਣਗੇ। ਇਸ ਮੌਕੇ ਉਹਨਾਂ ਦੇ ਨਾਲ ਸਰਪੰਚ ਕਵਲਜੀਤ ਕੌਰ, ਆਮ ਆਦਮੀ ਪਾਰਟੀ ਦੇ ਸੀਨੀਅਰ ਆਗੂ ਹਰਜੀਤ ਸਿੰਘ ਮੂਲੇਚੱਕ, ਮੈਂਬਰ ਸ਼ਿੰਦਰ ਕੌਰ, ਚਰਨਜੀਤ ਕੌਰ, ਨਿਸ਼ਾਨ ਸਿੰਘ ਸਮੇਤ ਪਿੰਡ ਵਾਸੀ ਅਤੇ ਆਮ ਆਦਮੀ ਪਾਰਟੀ ਦੇ ਕਈ ਹੋਰ ਆਗੂ ਹਾਜ਼ਰ ਸਨ।
ਅੱਜ ਪਿੰਡ ਮੂਲੇਚੱਕ ਵਿਖੇ, ਜਿਹੜਾ ਕਿ ਸੈਂਟਰ ਕਨਸਟੀਚੁਐਂਸੀ ਦਾ ਲਾਸਟ ਪਿੰਡ ਹੈ, ਉੱਥੇ ਅਸੀਂ ਆਏ ਹਾਂ। ਇੱਥੋਂ ਦਾ ਸੀਵਰੇਜ ਦਾ ਕੰਮ ਜਿਹੜਾ ਉਹ ਤਕਰੀਬਨ ਦੇਸ਼ ਆਜ਼ਾਦ ਹੋਇਆ ਪਚੱਤਰ ਸਾਲ ਹੋ ਗਏ ਔਰ ਇਸ ਪਿੰਡ ਦੇ ਵਿੱਚ ਸੀਵਰੇਜ ਦਾ ਬੜਾ ਬੁਰਾ ਹਾਲ ਸੀ। ਜਦੋਂ ਮੈਂ ਇਲੈਕਸ਼ਨਾਂ 'ਚ ਇੱਥੇ ਆਉਂਦਾ ਰਿਹਾ, ਉਦੋਂ ਵੀ ਮੈਂ ਦੇਖਦਾ ਰਿਹਾ ਔਰ ਉਹਦੇ ਬਾਅਦ ਅਸੀਂ ਕਾਫੀ ਮਿਹਨਤ ਕਰਕੇ ਪਹਿਲੇ ਤਾਂ ਇੱਥੋਂ ਦਾ ਜਿਹੜਾ ਗੰਦਾ ਪਾਣੀ ਸੀ, ਉਹਦਾ ਕੋਈ ਨਿਕਾਸ ਨਹੀਂ ਸੀ, ਉਹਦਾ ਹੱਲ ਕੱਢਿਆ, ਪੀਣ ਵਾਲੇ ਪਾਣੀ ਦੀ ਪਾਈਪਾਂ ਦਾ ਹੱਲ ਕੱਢਿਆ ਔਰ ਅੱਜ ਅਸੀਂ ਸੀਵਰੇਜ ਦੀਆਂ ਜਿਹੜੀਆਂ ਪਾਈਪਾਂ ਉਹਦਾ ਉਦਘਾਟਨ ਕੀਤਾ। ਇੱਥੋਂ ਸੀਵਰੇਜ ਦਾ ਜਿਹੜਾ ਜਿੰਨਾ ਵੀ ਕੰਮ ਹੈ, ਪਾਈਪਾਂ ਹੈ, ਉੱਥੋਂ ਤੱਕ ਛੱਪੜ ਤੱਕ ਪੈਣਗੀਆਂ ਔਰ ਪਿੰਡ ਵਾਲਿਆਂ ਨੂੰ ਜਿਹੜਾ ਸੀਵਰੇਜ ਦੀ ਜਿਹੜੀ ਗੰਦਗੀ ਹੈ, ਉਹਦੇ ਤੋਂ ਨਿਜਾਤ ਮਿਲੂਗੀ। ਧੰਨਵਾਦ।
ਸੋ ਇਹ ਸਾਨੂੰ ਅੱਜ ਸਾਡੇ ਐਮਐਲਏ ਸਾਹਿਬ ਨੇ ਇੱਕ ਵਧੀਆ ਤੋਹਫਾ ਦਿੱਤਾ ਹੈ ਕਿ ਬਹੁਤ ਜਲਦ ਥੋੜ੍ਹੇ ਦਿਨਾਂ ਦੇ ਵਿੱਚ ਕੰਮ ਸ਼ੁਰੂ ਹੋਣ ਜਾ ਰਿਹਾ ਹੈ। ਸੋ ਧੰਨਵਾਦ ਕਰਦੇ ਹਾਂ ਸਾਡੇ ਅਸੀਂ ਆਪਣੇ ਮਾਨਯੋਗ ਐਮਐਲਏ ਡਾਕਟਰ ਅਜੇ ਗੁਪਤਾ ਜੀ ਦਾ ਤੇ ਆਮ ਆਦਮੀ ਪਾਰਟੀ ਪੂਰੀ ਟੀਮ ਦਾ, ਜਿਨ੍ਹਾਂ ਨੇ ਸਾਡਾ ਬੜਾ ਤਗੜਾ ਸਹਿਯੋਗ ਕੀਤਾ ਹੈ। ਧੰਨਵਾਦ ਜੀ। ਪਿੰਡ ਮੂਲੇ ਚੱਕ ਦੀ ਸਮੁੱਚੀ ਲੀਡਰਸ਼ਿਪ ਵੱਲੋਂ ਔਰ ਪਿੰਡ ਮੂਲੇ ਚੱਕ ਦੇ ਸਰਪੰਚ ਪੰਚਾਇਤ ਵੱਲੋਂ ਬਹੁਤ ਬਹੁਤ ਜੀ ਆਇਆਂ ਆਖਦੇ ਹਾਂ ਆਪਣੇ ਮਾਨਯੋਗ ਐਮਐਲਏ ਸਾਹਿਬ ਜੀ ਦਾ। ਧੰਨਵਾਦ ਜੀ।
ਗਾਂਧੀ।